ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਅੱਜ ਗਰਮੈਸ਼ ਬਹੁਤ ਆ ਅੱਜ। ਤੇ ਦੇਖੋ ਵੀ ਪੂਰੀ ਅੱਜ। ਦੇਖੋ ਆਹ ਸੂਏ ਤੇ ਖੜ੍ਹੇ ਆ, ਦੇਖੋ ਧੁੱਪ ਵੀ, ਦੇਖੋ ਸੂਏ ਦਾ ਨਜ਼ਾਰਾ, ਦੇਖੋ ਦਰਖਤ ਸੂਏ ਤੇ, ਆਹ ਡੇਕਾਂ ਨੇ ਸਾਰੀਆਂ ਹੀ। ਫੁੱਟ ਆਈਆਂ ਹਰੀਆਂ ਭਰੀਆਂ, ਦੇਖੋ ਕਣਕਾਂ ਵੀ ਹੋ ਚੱਲੀਆਂ ਸੁਨਹਿਰੀ। ਤੇ ਅੱਜ ਆਪਾਂ ਸਰੋਂ ਵੱਢਦੇ ਆਂ, ਆਜੋ ਦਿਖਾਉਂਦੇ ਆਂ ਤੁਹਾਨੂੰ ਉਹਦੇ ਉੱਥੇ। ਤੇ ਚਲੋ ਆਜੋ ਦਿਖਾਉਂਦੇ ਆਂ ਤੁਹਾਨੂੰ ਸਰੋਂ ਵੱਢਦੇ। ਹਾਂਜੀ, ਆਹ ਤੇ ਆਪਾਂ ਅੱਜ ਲੱਗੇ ਵੇ ਆ ਸਰੋਂ ਵੱਢਣ। ਦੇਖੋ, ਬਸ ਇੱਧਰੋਂ ਵੀ ਵੱਢਤੀ ਐ। ਆ ਦੇਖੋ, ਦੋ ਚਾਰ ਸਾਈਡ ਜੇ ਵੱਧ, ਕਿਉਂਕਿ ਦੁਬਾਰਾ ਬੀਜੀ ਵੀ ਸੀ। ਦੋ ਤਰ੍ਹਾਂ ਦੀ ਰਲੀ ਹੋਈ ਹੈ, ਗੋਭੀ ਸਰੋਂ ਵੀ ਆ, ਰੇਲੀ ਸਰੋਂ ਵੀ ਆ, ਆਹ ਵਿੱਚ ਗੋਭੀ ਆ। ਸੀਗੀਆਂ ਆਪਣੀਆਂ 2, 2.25 ਕਨਾਲਾਂ, ਇੱਧਰੋਂ ਵੀ ਵੱਢਤੀ, ਵੱਢੀ ਜਾਂਦੇ ਆ। ਆਹ ਦੇ ਇੱਧਰੋਂ ਵੀ ਵੱਢਤੀ ਤੇ ਉਹਦੇ ਵੱਢੀ ਜਾਂਦੇ ਆ। ਦੇਖੋ ਸਾਡੇ ਬਸ ਆਹ ਇੱਧਰਲਾ ਏਰੀਆ ਰਹਿ ਗਿਆ। ਸੀਗੀਆਂ ਆਪਣੀਆਂ ਇਹ 2, 2.25 ਕਨਾਲਾਂ ਸਰੋਂ ਦੀਆਂ। ਫਿਰ ਵਧੀਆ ਸਰ ਜਾਂਦਾ ਤੇਲ ਤੂਲ ਦਾ ਘਰੇ। ਤੇ ਬਸ ਜਿਹੜੇ ਸੁੱਕੇ ਜਿਹੇ ਸੱਬੇ ਆ, ਉਹ ਅੱਜ ਇਕੱਠੇ ਕਰ ਦਾਂਗੇ, ਦੂਜਿਆਂ ਨੂੰ ਕੱਲ੍ਹ ਦੀ ਆਹ ਧੁੱਪ ਜਿਹੀ ਲਵਾ ਕੇ ਕੱਲ੍ਹ ਨੂੰ ਸ਼ਾਮ ਨੂੰ ਇਕੱਠੀ ਕਰ ਦਾਂਗੇ। ਜਿਵੇਂ ਆਹ ਇਹ ਅੱਜ ਹੀ ਇਕੱਠੀ ਕਰ ਦਾਂਗੇ, ਜਿਵੇਂ ਆਹ ਸੁੱਕੀ ਜਿਹੀ ਆ ਜਿਹੜੀ ਆਹ ਹਰੀ ਆ, ਕੱਲ੍ਹ ਨੂੰ ਧੁੱਪ ਲਵਾ ਕੇ ਕਰ ਦਾਂਗੇ ਇਕੱਠੀ। ਤੇ ਆਹ ਦੇ ਵਿੱਚ ਆਪਣੇ ਮਟਰ ਸੀ, ਮਟਰ ਤਾਂ। ਤੇ ਆਹ ਆਪਣਾ ਛੋਲੂ ਆ, ਆਹ ਆਪਣੇ ਚਿੱਟੇ ਛੋਲੇ ਆ, ਬਾ ਬਣੇ ਵੇ ਹੁਣ ਤਾਂ ਫੁੱਲ ਡੱਡੇ ਇਹ, ਦੇਖੋ ਫੁੱਲ ਵਧੀਆ। ਤੇ ਆਹ ਕਾਲਾ ਛੋਲੂ ਆ, ਦੇਸੀ ਛੋਲੇ ਆ ਜਿਹੜੇ ਉਹ ਨੇ। ਬਸ ਇਹ ਵੀ 5-7 ਦਿਨਾਂ ਵਿੱਚ ਹੋ ਜਾਣਗੇ ਤਿਆਰ। ਤੇ ਇਹ ਵੀ ਵੱਢ ਲਾਂਗੇ ਬਸ। ਹੁਣ ਤਿਆਰ ਹੀ ਆ ਇਹ, ਬਸ ਥੋੜ੍ਹੇ ਥੋੜ੍ਹੇ ਹਰੇ ਜਿਹੇ ਆ, ਆਹ ਵੱਢ ਲਾਂਗੇ ਇਹ ਵੀ। ਵੀਡੀਓ ਨੂੰ ਇੱਥੇ ਹੀ ਲੱਗੇ ਆਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।